ਪਰ ਅੱਜ ਬਾਬਾ ਫਤਿਹ ਸਿੰਘ ਬੜਾ ਖੁਸ਼ ਹੈ, ਬੜੇ ਕਾਦੀ ਕਦਮੀ ਹੈ। ਤੇ ਯਾਦ ਰੱਖਿਓ, ਬੱਚਾ ਸਾਡਾ ਕਿਸੇ ਕਲਾਸ ਚੋਂ ਪਾਸ ਹੋ ਜਾਵੇ ਨਾ, ਚੰਗੇ ਨੰਬਰ ਲੈ, ਸਬਜੈਕਟ ਕੋਈ ਚੰਗਾ ਕੰਮ ਕਰਕੇ ਆਵੇ, ਬੱਚਾ ਖੁਸ਼ ਹੋ ਕੇ ਘਰ ਆਉਂਦਾ। ਮੈਂ ਆਪਣੇ ਮਾਂ-ਬਾਪ ਨੂੰ ਦੱਸਾਂਗਾ, ਬੜੇ ਮੈਨੂੰ ਸ਼ਾਬਾਸ਼ੀ ਮਿਲੇਗੀ। ਬਾਬਾ ਫਤਿਹ ਸਿੰਘ ਭੱਜਾ ਆਏ ਤੇ ਜਾਂਦਿਆਂ ਸਾਰ ਮਾਤਾ ਗੁਜਰੀ ਨੂੰ ਘੁੱਟ ਕੇ ਜੱਫੀ ਪਾ ਲਈ ਹੈ। ਪਾ ਕੇ ਕਹਿਣ ਲੱਗਾ, ਮਾਂ ਤੇਰੇ ਪੋਤਰੇ ਇਮਤਿਹਾਨ ਚੋਂ ਪਾਸ ਹੋ ਗਏ, ਬਸ ਅੱਜ ਰਾਤ ਦੀ ਗੱਲ ਰਹਿ ਗਈ ਹੈ। ਜਿਹੜੇ ਤੂੰ ਸਿੱਖਿਆ ਦਿੱਤੀ ਸੀ ਨਾ, ਅਸੀਂ ਉਸ ਸਿੱਖਿਆ ਤੇ ਚੱਲੇ। ਜੋ ਵਜੀਦ ਖਾਨ ਨੇ ਕਿਹਾ ਸੀ, ਮਾਂ ਅਸੀਂ ਮੋੜ ਮੋੜ ਕੇ ਜਵਾਬ ਦਿੱਤਾ, ਉਹਦੀ ਤਾਕਤ ਨਹੀਂ ਸੀ ਸਾਨੂੰ ਝੁਕਾ ਜਾਣ ਦੀ। ਉਹਦੇ ਸਾਰੇ ਦਿੱਤੇ ਹੋਏ ਜਿਹੜੇ ਲਾਲਚ ਸਨ ਮਾਂ, ਅਸੀਂ ਆਪਣੇ ਪੈਰ ਦੇ ਠੁੱਡੇ ਨਾਲ ਠੁਕਰਾ ਦਿੱਤੇ। ਮਾਂ ਅਸੀਂ ਸਾਰੇ ਨੰਬਰ ਲੈ ਕੇ ਪਾਸ ਹੋ ਗਏ, ਕਿਉਂਕਿ ਸਾਡਾ ਉਸਤਾਦ ਤੂੰ ਸੀ। ਇਸ ਕਰਕੇ ਮਾਂ ਪਾਸ ਹੋ ਗਏ, ਬਸ ਇੱਕ ਰਾਤ ਦੀ ਗੱਲ ਰਹਿ ਗਈ ਓ। ਹੁਣ ਕੱਲ ਨੂੰ ਅਸੀਂ ਦਾਦੀ ਦੀ ਗੋਦ ਵਿੱਚ ਚਲੇ ਜਾਣਾ। ਮੈਂ ਕਹਿੰਦਾ ਕੀ ਉਹ ਦਾਦੀ ਤੇ ਬੀਤੀ ਹੋਵੇਗੀ। ਸਿਆਣੇ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਹੁਣ।